ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਕਿਸਾਨ ਵੀਰੋ, ਅੱਜ ਦੀ ਜਿਹੜੀ ਆਪਾਂ ਵੀਡੀਓ ਬਣਾ ਰਹੇ ਹਾਂ, ਪਿੰਡ ਭਲੋਟ, ਤਹਿਸੀਲ ਅਜਨਾਲਾ ਤੇ ਜ਼ਿਲ੍ਹਾ ਅੰਮ੍ਰਿਤਸਰ। ਪੁੰਗ ਇੱਕ ਪਾਸੇ ਪੁੰਗੇ ਆ, ਇੱਕ ਮੋਤਲਾ ਤੇ ਇੱਕ ਪਾਸੇ ਪਿੰਡ ਨੇਪਾਲ ਆ, ਸੈਂਟਰ 'ਚ ਪਿੰਡ ਹੈ ਜਿਹੜਾ ਵੀਰ ਜੀ ਇਹਨਾਂ ਦਾ। ਤੇ ਅੱਜ ਦੀ ਵੀਡੀਓ ਦੇ ਵਿੱਚ ਤੁਹਾਨੂੰ ਦੋ ਗਾਵਾਂ ਦਿਖਾਉਣੀਆਂ ਵਾ ਤੇ ਪਹਿਲੀ ਵੀਡੀਓ ਵਾ ਆਪਣੀ ਇਸ ਘਰ ਦੇ ਵਿੱਚੋਂ। ਤੇ ਆਪਣੀਆਂ ਚੋ ਚਵਾ ਕੇ ਤਸੱਲੀ ਕਰਕੇ ਤੇ ਆਪਣੀ ਸਮਝਣਾ ਤੇ ਆਪਣੀ ਮਰਜ਼ੀ ਨਾਲ ਪਸ਼ੂ ਖਰੀਦੋ ਜੀ। ਦੁੱਧ ਜ਼ਿਆਦਾ ਹੈ ਥੋੜਾ ਹੈ, ਇੱਥੋਂ ਹੀ ਵੇਚ ਚਾਖ ਕੇ ਖੜੋ। ਹਾਂਜੀ ਵੀਰ ਜੀ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ। ਸਤਿ ਸ਼੍ਰੀ ਅਕਾਲ ਜੀ, ਕੀ ਹਾਲ ਜੀ?
ਤੇ ਵੀਰ ਜੀ ਨਾਮ ਦੱਸ ਦਿਓ ਕਰੀ ਆਪਣਾ।
ਨਾਮ ਜੀ ਮਨਿੰਦਰ ਜੀ, ਪਿੰਡ ਭਲੋਟ, ਤਹਿਸੀਲ ਅਜਨਾਲਾ, ਡਿਸਟ੍ਰਿਕਟ ਅੰਮ੍ਰਿਤਸਰ।
ਠੀਕ ਹੈ ਜੀ।
ਹਾਂਜੀ।
ਤੇ ਫੋਨ ਨੰਬਰ ਵੀ ਬੋਲ ਦਿਓ।
ਅਠਾਸੀ ਸੱਤ ਬਾਈ ਛੱਤੀ ਨੌ ਚੁਰੰਜਾ ਜੀ।
ਠੀਕ ਹੈ।
ਹਾਂਜੀ।
ਘਰ ਦੇ ਪਸ਼ੂ ਕਿ ਵਪਾਰ ਦਾ ਕੰਮ ਆਪਣਾ?
ਵੀਰ ਜੀ ਵਪਾਰ ਦਾ ਜੀ।
ਠੀਕ ਹੈ।
ਹਾਂਜੀ।
ਕਿੰਨਾ ਕੁ ਚਿਰ ਹੋ ਗਿਆ ਕੰਮ ਕਰਦੇ ਨੂੰ?
ਹੋ ਗਏ ਦੋ ਸਾਲ ਹੋ ਗਏ ਜੀ।
ਅੱਛਾ, ਦੋ ਸਾਲ ਹੋ ਗਏ।
ਹਾਂਜੀ।
ਠੀਕ ਹੈ। ਤੇ ਆ ਜਿਹੜੀ ਪਹਿਲੇ ਨੰਬਰ ਤੇ ਗਾਂ ਵਾ, ਇਹਦੇ ਬਾਰੇ ਦੱਸ ਦਿਓ ਫਿਰ, ਕਿੰਨੇ ਕੁ ਚਿਰ ਦੀ ਸੂਈ ਆ?
ਹਾਂਜੀ ਵੀਰ ਜੀ। ਇਹ ਇਹ ਬਾਰਾਂ ਤੇਰਾਂ ਦਿਨ ਹੋ ਗਏ ਜੀ।
ਅੱਛਾ,
ਹਾਂਜੀ, ਤੇ ਦੁੱਧ ਗਿਆਰਾਂ ਬਾਰਾਂ ਕਿਲੋ ਇਸ ਤਿਆਰ ਹੈ ਥੱਲੇ।
ਹੈਗਾ ਮੌਕੇ ਤੇ ਗਿਆਰਾਂ ਬਾਰਾਂ ਲੀਟਰ।
ਹਾਂਜੀ, ਮੌਕੇ ਤੇ ਦੋ ਟਾਈਮ ਕੋਈ ਚਾਰ ਟਾਈਮ ਚੋ ਕੇ ਖੜੇ ਆਪਣੀ ਤਸੱਲੀ ਤੇ।
ਠੀਕ ਹੈ ਜੀ। ਤੋਰੋ ਹਾਂ ਫਿਰ ਇੱਕ ਵਾਰੀ। ਬੱਚਾ ਕੀ ਜਿਹਦੇ ਮਗਰ?
ਅੱਛਾ ਵੀਰ ਜੀ।
ਅੱਛਾ, ਨਾੜੂ ਉਤਰਾ ਨਾਲ ਹੀ ਆ ਬੱਚੇ ਦਾ। ਬਾਕੀ ਦੁੱਧ ਤੁਸੀਂ ਚੋ ਕੇ ਖੜਨਾ ਵਾ।
ਹਾਂਜੀ।
ਬਾਕੀ ਹਵਾਨੇ ਦੀ ਧੱਕ ਗਾਂਹ ਨੂੰ ਰੱਖਦੀ ਹੈ। ਤੇ ਥਾਣੇ ਦੇ ਇੱਕ ਵਾਰੀ ਦੇਖ ਸਕਦੇ ਜੇ ਲਾਗੇ ਤੋਂ। ਬਾਕੀ ਇਹੋ ਜਿਹੀਆਂ ਗਾਵਾਂ ਦਾ ਦੁੱਧ ਵੀ ਸੰਘਣਾ ਹੁੰਦਾ ਮੱਝਾਂ ਵਰਗਾ।
ਬਾਕੀ ਇਹ ਠੰਡੀ ਸੀ ਵੀਰ ਜੀ ਮੱਝ।
ਉਸ ਤਰ੍ਹਾਂ ਵੀ ਆ ਜੀ। ਠੰਡੀ ਧੀਰੀ ਆ।
ਹਾਂਜੀ ਵੀਰ ਜੀ, ਆਹ ਕੋਈ ਗੱਲ ਨਹੀਂ ਜੀ।
ਠੀਕ ਹੈ ਜੀ। ਤੇ ਕਿੰਨਾ ਕੁ ਫਿਰ ਉਹਦਾ ਮੁੱਲ ਰੱਖਣਾ ਇਹਦਾ ਆਪਾਂ?
ਮੁੱਲ ਭਾਵੇਂ ਜੀ ਕਰਨ ਨੂੰ ਚਾਲੀ ਬਤਾਲੀ ਕਰ ਲਈਏ, ਦੇਣੀ ਆਪਾਂ ਪੈਂਤੀ ਹਜ਼ਾਰ ਦੀ ਜੇ।
ਅੱਛਾ, ਪੈਂਤੀ ਹਜ਼ਾਰ ਦੀ।
ਹਾਂਜੀ, ਬਾਕੀ ਕੋਈ ਨਹੀਂ, ਵੀਰ ਭਰਾ ਫੋਨ ਕਰਨਗੇ, ਮਾਨ ਤਾਨ ਕਰਾਂਗੇ ਜ਼ਰੂਰ।
ਚਲੋ ਮਾਨਤਾਨ ਥੋੜਾ ਬਹੁਤਾ ਮੌਕੇ ਮਾਨਤਾਨ ਮੌਕੇ ਤੇ ਹੋ ਜਾਊਗਾ।
ਹਾਂਜੀ,
ਚਲੋ ਕੋਈ ਫੋਨ ਲਾਵੇ,
ਬਾਕੀ ਆਪਣੇ ਵੀਰ ਦੋ ਟਾਈਮ ਚਾਰ ਟਾਈਮ ਚੋਕੇ ਖੜਨ ਤਸੱਲੀ ਕਰਕੇ।
ਚੋ ਕੇ ਖੜੇ ਹਨਾ ਆਪਣੀ।
ਹਾਂਜੀ।
ਠੀਕ ਹੈ। ਤੇ ਜਿਹੜੀ ਆਹ ਵਾਲੀ ਗਾਂ ਜੇ?
ਇੱਕੋ ਵੀਰ ਜੀ ਸੂਈ ਨੂੰ ਘਰ ਵਾਲੇ ਜਾਂਦੇ ਵੀਹ ਦਿਨ ਅਸੀਂ ਮਹੀਨਾ ਮੰਨਦੇ ਆ ਚੱਲਦੇ ਆ।
ਅੱਛਾ,
ਹਾਂਜੀ, ਤੇ ਇਸ ਟਾਈਮ ਕੋ ਤੇਰਾਂ ਚੌਦਾਂ ਕਿਲੋ ਦੁੱਧ ਤਿਆਰ ਜੇ।
ਹੈਗਾ ਤੇਰਾਂ ਲੀਟਰ ਦੁੱਧ ਪੱਕਾ।
ਹਾਂਜੀ ਵੀਰ ਜੀ। ਹਾਂਜੀ।
ਤੋਰੋ ਹਾਂ ਫਿਰ ਇੱਕ ਵਾਰੀ ਇਹਨੂੰ। ਬਾਕੀ ਜੇ ਟਾਈਮ ਸਵੇਰੇ ਸਵੇਰ ਦਾ ਵਾ, ਜੇ ਪੂਰੀਆਂ ਰੱਜੀਆਂ ਰੁੱਜੀਆਂ ਵੀ ਨਹੀਂ ਆ। ਇੱਕ ਵਾਰੀ ਫੇਰ ਘੁਮਾ ਲਿਆ ਹਾਂ ਵੀਰ ਜੀ। ਦੂਰ ਤੋਂ ਵੀ ਇੱਕ ਵਾਰੀ ਦੇਖ ਸਕਦੇ ਜੀ।
ਤੇ ਥਣ ਇਹਦੇ ਆਪਾਂ ਲਾਗੇ ਤੋਂ ਦੇਖ ਸਕਦੇ ਹਾਂ, ਇਸ ਤਰ੍ਹਾਂ ਮਿਲਕਵੇਨ ਵੀ ਚੰਗੀ ਲੱਗੀ ਹੈ, ਸੰਭਣ ਵਾਲੀਆਂ ਵਾ ਗਾਵਾਂ ਉਸ ਤਰ੍ਹਾਂ। ਤੇ ਪਿੱਛੋਂ ਵੀ ਇੱਕ ਵਾਰੀ ਚੰਗੀ ਤਰ੍ਹਾਂ ਦੇਖ ਸਕਦੇ ਜੀ। ਤੇ ਥਣ ਵੀਰ ਜੀ ਉਸ ਤਰ੍ਹਾਂ ਓਕੇ ਹੀ ਆ ਸਾਰੇ?
ਹਾਂਜੀ ਹਾਂਜੀ ਵੀਰ ਜੀ, ਓਕੇ ਓਕੇ, ਧਾਰਾਂ ਮਰਾ ਨੇ ਵੀਰ ਜੀ ਦੋਵਾਂ।
ਠੀਕ ਹੈ ਜੀ।
ਹਾਂਜੀ ਹਾਂਜੀ, ਇਹ ਅੱਛਾ ਜੀ।
ਤੇ ਉਹ ਬੱਚਾ ਜੀ ਇਹਦਾ ਹਨਾ, ਇਹਦੇ ਮਗਰ ਬੱਚਾ ਆ। ਤੇ ਆਪਣੀ ਕੋਈ ਸਮਝਣ ਵਾਲੇ ਕਿੰਨੇ ਕੁ ਚਿਰ ਦਾ ਵਾ? ਤੇ
ਇਹਦਾ ਮੁੱਲ ਵੀਰ ਜੀ ਕਰਨ ਨੂੰ ਪੰਜਾਹ ਕਰ ਲਈਏ ਤੇ ਦੇਵਾਂ ਆਪਾਂ ਬਤਾਲੀ ਹਜ਼ਾਰ ਚ।
ਹਾਂਜੀ, ਬਤਾਲੀ ਹਜ਼ਾਰ ਦੀ ਕਰਨਾ ਕਮਾਨ ਤੁਹਾਨੂੰ ਮੌਕੇ ਤੇ ਹੋਰ?
ਹਾਂਜੀ, ਕਰ ਦਾਂਗੇ ਵੀਰ ਜੀ।
ਠੀਕ ਹੈ, ਚਾਲੀ ਦੀ ਜਾਣ ਦੋ।
ਤੁਸੀਂ ਦੱਸੋ ਕਿੰਨੇ ਦੇ ਦਈਏ? ਚਾਲੀ ਹਜ਼ਾਰ ਨਾਲ ਵੀਰ ਜੀ।
ਠੀਕ ਹੈ, ਬਾਕੀ ਕੋਈ ਤਸੱਲੀ ਕਰਕੇ ਖੜੇ ਹਨਾ, ਇੱਥੋਂ ਆਪਣੀ ਚੋ ਚਵਾ ਕੇ ਖੜੋ।
ਠੀਕ ਠੀਕ, ਹਾਂਜੀ ਹਾਂਜੀ,
ਅਸੀਂ ਕਦੇ ਵੀ ਨਹੀਂ ਕਹਿੰਦੇ ਵੀ ਬਿਨਾਂ ਚਵਾਈ ਤੋਂ ਜਾਂ ਕਿਸੇ ਦੀ ਗਰੰਟੀ ਤੇ ਪਸ਼ੂ ਲੈ ਜਾਓ। ਜੋ ਵੀ ਆ ਇੱਥੋਂ ਹੀ ਵੇਚ ਚਾ ਕੇ ਖੜੋ, ਜ਼ਿਆਦਾ ਆ ਥੋੜ੍ਹਾ ਆ, ਇੱਥੋਂ ਆਪਣਾ ਚੋ ਚਵਾ ਕੇ ਲੈ ਜਾਓ। ਜਿਹੜਾ ਕੋਈ ਵੀਰ ਨਹੀਂ ਵੀ ਪਹੁੰਚ ਸਕਦਾ, ਆਪਣੇ ਵੀਡੀਓ ਕਾਲ ਤੇ ਦੋ ਟਾਈਮ ਚੋਲੋ।
ਜਿੱਦਾਂ ਮਰਜ਼ੀ ਲਓ।
ਠੀਕ ਹੈ, ਤਰ੍ਹਾਂ ਦੇਖ ਸਕਦੇ ਹੈਗੀ ਆ ਵੀ ਠੰਡੀ ਧੀਰੀ ਆ। ਠੀਕ ਹੈ ਜੀ।